ਸਭ ਕੁਝ ਮਿਲ ਰਿਹਾ ਵਾ। ਬਾਈ ਚਾਂਸ ਕੋਈ ਚੀਜ਼ ਖਤਮ ਹੋ ਜਾਂਦੀ ਆ, ਉਹ ਕੱਲ੍ਹ ਨੂੰ ਆ ਜਾਂਦੀ ਆ। ਕਿਸੇ ਦਾ ਕੋਈ ਟਰੱਕ ਪਿੱਛੇ ਰਹਿ ਗਿਆ ਜਾਂ ਹੋਰ ਰਹਿ ਗਿਆ, ਉਹ ਅਗਲੇ ਦਿਨ ਮਿਲ ਜਾਂਦਾ, ਕੋਈ ਐਸੀ ਗੱਲ ਨਹੀਂ।
ਕਸਟਮਰ ਨੂੰ ਕਿਹਾ ਜਾ ਰਿਹਾ ਕਿ ਇਹ ਸੌਦਾ ਆ ਨਹੀਂ ਰਿਹਾ ਜੀ, ਉਹਨਾਂ ਨੂੰ ਵਧਾ ਕੇ ਦੇ ਰਿਹਾ ਜੀ ਸੌਦਾ। ਉਹ ਜੀ ਕੋਈ ਗੱਲ ਨਹੀਂ ਹੈਗੀ ਜੀ, ਨਾਰਮਲ ਚੱਲ ਰਿਹਾ ਸਾਰਾ ਕੁਝ। ਬਟ ਹਾਂ, ਕੁਝ ਕਸਟਮਰਸ ਪੈਨਿਕ ਕਰ ਰਹੇ ਹੈ ਕਿ ਸਾਨੂੰ ਸੌਦਾ ਮਿਲ ਜਾਵੇ ਪਹਿਲਾਂ।
ਕਿਸੇ ਨੂੰ ਦਸ ਦਿਨ ਦਾ ਚਾਹੀਦਾ, ਕਿਸੇ ਨੂੰ ਮਹੀਨਾ, ਉਹਨਾਂ ਨੇ ਆਪਣੇ ਆਪਣੇ ਹਿਸਾਬ ਨਾਲ ਜਿੱਦਾਂ ਲੋਕੀ ਲੈ ਕੇ ਜਾਂਦੇ ਆ ਅੱਗੇ।
Day by day routine.
ਹਾਂ, ਕੋਈ ਮਹੀਨੇ ਦਾ ਲੈ ਜਾਂਦਾ, ਕੋਈ ਦਸ ਦਿਨ ਦਾ, ਕੋਈ ਪੰਦਰਾਂ, ਜਿਹਨੂੰ ਜਿੱਦਾਂ ਚਾਹੀਦਾ ਹੋਵੇ ਉੱਦਾਂ ਲੈ ਜਾਂਦਾ ਵਾ ਕੋਈ।
ਨਹੀਂ, ਕੋਈ ਤੰਗੀ ਨਹੀਂ।
ਤੰਗੀ ਤਾਂ ਨਹੀਂ ਆ ਰਹੀ ਤੁਹਾਨੂੰ? ਕੋਈ ਕੋਈ ਰੇਟ ਮਹਿੰਗਾ ਲਾਇਆ ਹੋਵੇ?
ਨਾ ਨਾ, ਕੁਛ ਨਹੀਂ, ਸਭ ਓਕੇ ਹੈ।
ਆਲ ਡੇਲੀ ਰੂਟੀਨ ਵਾਂਗੂ ਚੱਲ ਰਿਹਾ ਸਭ ਕੁਝ?
ਹਾਂਜੀ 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 ਮੈਂ ਗਿੱਲ ਰੋਡ ਤੋਂ ਆਇਆ ਸਮਾਨ ਲੈਣ ਇੱਥੋਂ।
ਹੂੰ
ਉਹ ਵੀ ਕਹਿੰਦੇ ਆ ਵੀ ਮਹੀਨਾ ਦਾ ਸਮਾਨ, ਡੇਢ ਮਹੀਨੇ, ਦੋ ਮਹੀਨੇ ਦਾ ਰਾਸ਼ਨ ਸਾਡੇ ਕੋਲ ਇਕੱਠਾ ਹੋਣਾ ਚਾਹੀਦਾ। ਕੱਲ੍ਹ ਨੂੰ ਅਨਫੋਰਚੂਨੇਟਲੀ ਕੋਈ ਪ੍ਰੋਬਲਮ ਆ ਜਾਂਦੀ ਹੈ, ਕੁਛ ਆ ਜਾਂਦਾ ਵਾ, ਇਸ ਲਈ ਉਹ ਸਾਰੇ ਸਟੋਰੇਜ ਥੋੜ੍ਹੀ ਥੋੜ੍ਹੀ ਤਾਂ ਕਰ ਹੀ ਰਹੇ ਆ।
ਹੈ ਇਸ ਤਰ੍ਹਾਂ ਦਾ ਵੀ ਅਸੀਂ ਵੀ ਦੇਖੋ ਥੋੜ੍ਹਾ ਥੋੜ੍ਹਾ ਹੀ ਲੈਣ ਆ ਰਹੇ ਹਾਂ, ਕੋਈ ਇੰਨਾ ਤਾਂ ਅਸੀਂ ਵੀ ਜ਼ਿਆਦਾ ਨਹੀਂ ਲੈਣ ਆ ਰਹੇ, ਨੋਰਮਲ ਹੀ ਰੱਖਿਆ ਹੋਇਆ ਵਾ।
ਹੂੰ
ਜਿੱਦਾਂ ਸਮਾਨ ਆ ਰਿਹਾ, ਨਾਰਮਲ ਆ ਰਿਹਾ, ਦਿੱਲੀ ਤੋਂ ਵੀ ਸਮਾਨ ਆ ਰਿਹਾ, ਜਿੱਦਾਂ ਪੁਰਾਣੇ ਸਮਾਨ ਆਉਂਦੇ ਆ ਰਿਹਾ। ਕੰਪਨੀ ਵੱਲੋਂ ਕੁਝ ਹੋ ਸਕਦਾ ਹੈ ਕਿ ਇੱਕ ਦੋ ਚੀਜ਼ਾਂ ਦੇ, ਦੋ ਚਾਰ ਚੀਜ਼ਾਂ ਦੇ ਰੇਟ ਵੱਧ ਰਿਹਾ।
ਭਈਆ, ਇਹ ਵੈਸੇ ਇਕੱਠਾ ਨਹੀਂ ਕਰਨਾ ਚਾਹੀਦਾ ਕਿ ਜਦ ਆਪਾਂ ਨੂੰ ਆਰਾਮ ਨਾਲ ਮਿਲ ਹੀ ਜਾਂਦਾ, ਉਹਦਾ ਆਰਾਮ ਨਾਲ ਲਈ ਚਲੋ, ਜਿੰਨੇ ਦੀ ਲੋੜ ਆ ਲੈ ਜਾਓ ਬਸ ਜੀ।
ਟਾਈਮ ਸਰਾਫਾ ਬਾਜ਼ਾਰ ਦੇ ਕਰਿਆਨੇ ਦੇ ਦੁਕਾਨ ਦੇ ਕੋਲ ਮੌਜੂਦ ਹਾਂ, ਜਿੱਥੇ ਕਿ ਕਾਫੀ ਅਫਵਾਹਾਂ ਜਿਹੜੀਆਂ ਲੋਕਾਂ ਦੇ ਵੱਲੋਂ ਅਤੇ ਅ, ਕੁਛ ਸ਼ਰਾਰਤੀ ਅਨਸਰਾਂ ਦੇ ਵੱਲੋਂ ਫੈਲਾਈ ਜਾ ਰਹੀਆਂ ਸੀਗੀਆਂ ਕਿ ਰਾਸ਼ਨ ਜਿਹੜੇ ਕੀ ਆ ਪਿੱਛੋਂ ਨਹੀਂ ਆ ਰਿਹਾ, ਖਤਮ ਹੋ ਰਿਹਾ ਵਾ, ਫਟਾਫਟ ਰਾਸ਼ਨ ਲੈ ਲਓ। ਰਾਸ਼ਨ ਦੁਕਾਨਾਂ ਤੇ ਇੱਕਦਮ ਭੀੜ ਵੱਧਦੀ ਹੋਈ ਨਜ਼ਰ ਵੀ ਆਈ ਸੀਗੀ, ਪਰ ਇਹ ਤੁਹਾਨੂੰ ਪਰ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਹੈ। ਤੇ ਹੁਣ ਹੁਣ ਰਾਸ਼ਨ ਦੇ ਦੁਕਾਨ ਦੇ ਜਿਹੜੇ ਕ- ਮਾਲਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੀ ਹਾਂ ਕਿ ਇਹੋ ਜਿਹੇ ਕੋਈ ਪੈਨਿਕ ਮਾਹੌਲ ਤਾਂ ਨਹੀਂ, ਕੋਈ ਅ, ਕੋਈ ਅਫ- ਅਫਵਾਹ ਫੈਲਾ ਰਿਹਾ ਹੈਗਾ। ਸਾਰੀ ਗੱਲਬਾਤ ਉਹਨਾਂ ਜਾਣਦੇ ਹਾਂ।
ਬੈਸਟ ਇਹ ਆ ਕਿ ਗਾਹਕ ਨੂੰ ਜੋ ਵੀ ਸੌਦੇ ਦੀ ਲੋੜ ਹੈਗੀ ਆ, ਉਹਨੂੰ ਉਹੀ ਲੈ ਕੇ ਜਾਣਾ ਚਾਹੀਦਾ ਵਾ, ਕਿ ਐ ਨਹੀਂ ਵੱਧੋ ਵੱਧ ਆਪਣੇ ਘਰਾਂ 'ਚ ਸਿੱਟੀ ਜਾਣ, ਲੈ ਕੇ ਜਾਈ ਜਾਣ। ਗੌਰਮੈਂਟ ਵੱਲੋਂ ਕਹਿਣ ਦਾ ਮਤਲਬ ਸਭ ਕੁਛ ਮਿਲ ਰਿਹਾ ਵਾ, ਗੌਰਮੈਂਟ ਵੱਲੋਂ ਸਭ ਕੁਛ ਮਿਲ ਰਿਹਾ ਵਾ, ਕੋਈ ਦਿੱਕਤ ਨਹੀਂ ਹੈ।
ਹੂੰ
ਸਭ ਨੂੰ ਰਾਸ਼ਨ ਪਾਣੀ ਹੋਰ ਸਭ ਬਾਜ਼ਾਰ ਖੁੱਲ੍ਹੇ ਹੋਏ ਆ, ਕੋਈ ਐਸੀ ਦਿੱਕਤ ਨਹੀਂ ਆ ਰਹੀ ਕੋਈ ਵੀ ਗਾਹਕ ਨੂੰ ਜਾਂ ਹੋਰ ਨੂੰ।
ਹੂੰ ਅੱਛਾ ਹੂੰ ਅੱਛਾ ਸਰ, ਹੁਣ ਤੱਕ ਕੋਈ ਸ- ਇਹਦੇ- ਇਹੋ ਜਿਹੀ ਸਥਿਤੀ ਤਾਂ ਨਹੀਂ ਬਣੀ ਕਿ ਇੱਕੋ ਦਮ ਰਸ਼ ਪੈ ਗਿਆ ਹੋਵੇ ਤੇ ਪਿੱਛੋਂ ਜਿਹੀ ਮਾਲ ਮੰਗਾਉਣਾ ਹੋਵੇ, ਪਿੱਛੋਂ ਮਾਲ ਨਾ ਆ ਰਿਹਾ ਹੋਵੇ?
ਹਾਂਜੀ। ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ, ਸਭ ਸਮਾਨ ਮਿਲ ਰਿਹਾ ਵਾ, ਜੋ ਵੀ ਗਾਹਕ ਦੇ ਜ਼ਰੂਰਤਮੰਦ ਦੇ ਹਿਸਾਬ ਨਾਲ ਹੈਗਾ ਵਾ, ਸਭ ਕੁਛ ਮਿਲ ਰਿਹਾ ਵਾ।
ਹੂੰ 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 ਹੂੰ
ਬਾਈ ਚਾਂਸ ਕੋਈ ਚੀਜ਼ ਖਤਮ ਹੋ ਜਾਂਦੀ ਆ, ਉਹ ਕੱਲ੍ਹ ਨੂੰ ਆ ਜਾਂਦੀ ਆ।
ਹੂੰ
ਕਿਸੇ ਦਾ ਕੋਈ ਟਰੱਕ ਪਿੱਛੇ ਰਹਿ ਗਿਆ ਜਾਂ ਹੋਰ ਰਹਿ ਗਿਆ, ਉਹ ਅਗਲੇ ਦਿਨ ਮਿਲ ਜਾਂਦਾ, ਕੋਈ ਐਸੀ ਗੱਲ ਨਹੀਂ।
ਹੂੰ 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 ਹੂੰ
ਸਭ ਚੀਜ਼ ਮਿਲ ਰਹੀ ਆ, ਕੋਈ ਧੱਕਾਸ਼ਾਹੀ ਕੋਈ ਐਸੀ ਗੱਲ ਨਹੀਂ ਹੈ। ਸਭ ਸਮਾਨ ਰੀਜਨੇਬਲ ਰੇਟ 'ਤੇ ਸਭ ਮਿਲ ਰਿਹਾ, ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ।
ਹੂੰ
ਗਾਹਕਾਂ ਬਾਜ਼ਾਰਾਂ ਦੇ ਵਿੱਚ ਚਹਿਲ ਪਹਿਲ ਆ, ਕੋਈ ਐਸੀ ਗੱਲ ਨਹੀਂ ਹੈ, ਕੋਈ ਦਿੱਕਤ ਨਹੀਂ ਹੈ ਕਿਸੇ ਪਾਸੇ ਦੀ, ਕੋਈ ਐਸੀ ਨਹੀਂ ਹੈ, ਸਭ ਸਹੀ ਹੈ।
ਹੂੰ ਹੂੰ ਅੱਛਾ ਅੰਕ- ਅ, ਅ, ਅੱਛਾ ਸਰ, ਇਹ ਇਹੋ ਜਿਹਾ ਕੋਈ ਇੱਦਾਂ ਦਾ ਪੈਨਿਕ ਦਾ ਡਰ ਤਾਂ ਨਹੀਂ ਕਿ ਅ, ਲੋ- ਗਾਹਕ ਜਿਹੜੇ ਕਿ ਲੈਣ ਜ਼ਰੂਰ ਆਇਆ ਹੋਵੇ ਪਰ ਉਸ ਨੂੰ ਰਾਸ਼ਨ ਨਾ ਮਿਲਿਆ ਹੋਵੇ ਪੂਰਾ?
ਨਹੀਂ ਨਹੀਂ, ਐਸੀ ਕੋਈ ਦਿੱਕਤ ਨਹੀਂ ਹੈ। ਕੋਈ ਆਈਟਮ ਆ, ਜਿੱਦਾਂ ਪੰਜ ਚਾਰ ਸੌ ਆਈਟਮ ਆ, ਕੋਈ ਇੱਕ ਅੱਧੀ ਆਈਟਮ ਨਾ ਮਿਲੀ ਹੋਵੇ।
ਇੱਕ ਅੱਧੀ ਹੋਵੇ।
ਹਾਂ, ਕੋਈ ਐਸੀ ਗੱਲ ਨਹੀਂ ਹੈ, ਪੂਰਾ ਸਮਾਨ ਮਿਲ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਅੱਛਾ।
ਕੋਈ ਐਸੀ ਗੱਲ ਨਹੀਂ।
ਅੱਛਾ, ਫੋਨ ਤਾਂ ਨਹੀਂ ਆ ਰਹੇ ਇਹੋ ਜਿਹੇ ਕਿ ਹਾਂ ਵੀ ਸਾਡਾ ਸਮਾਨ ਇੰਨਾ ਪੈਕ ਕਰ ਦਿਓ, ਦਸ ਹਜ਼ਾਰ ਦਾ ਪੈਕ ਕਰ ਦਿਓ, ਵੀਹ ਹਜ਼ਾਰ ਦਾ ਪੈਕ ਕਰ ਦਿਓ, ਤੀਹ ਹਜ਼ਾਰ ਦਾ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ। ਗਾਹਕ ਨੂੰ ਜਿਹੜਾ ਵੀ ਸਮਾਨ ਚਾਹੀਦਾ, ਅਗਲਾ ਜਿੱਦਾਂ ਵੀ ਹੈ, ਕਿਸੇ ਨੂੰ ਦਸ ਦਿਨ ਦਾ ਚਾਹੀਦਾ, ਕਿਸੇ ਨੂੰ ਮਹੀਨਾ, ਉਹਨਾਂ ਨੇ ਆਪਣੇ ਆਪਣੇ ਹਿਸਾਬ ਨਾਲ ਜਿੱਦਾਂ ਲੋਕੀ ਲੈ ਕੇ ਜਾਂਦੇ ਆ ਅੱਗੇ। ਹਾਂ, ਕੋਈ ਮਹੀਨੇ ਦਾ ਲੈ ਜਾਂਦਾ, ਕੋਈ ਦਸ ਦਿਨ ਦਾ, ਕੋਈ ਪੰਦਰਾਂ, ਜਿਹਨੂੰ ਜਿੱਦਾਂ ਚਾਹੀਦਾ ਹੋਵੇ ਉੱਦਾਂ ਲੈ ਜਾਂਦਾ ਵਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਅੱਛਾ, ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਰੂਟੀਨ ਬਾਏ ਜਿਹੜਾ ਜਿੱਦਾਂ ਚੱਲਦਾ ਵਾ ਉਹੀ ਸਭ ਕੁਝ ਚੱਲਦਾ?
ਹਾਂ ਹਾਂ, ਉੱਦਾਂ ਹੀ ਚੱਲ ਰਿਹਾ, ਕੋਈ ਐਸੀ ਗੱਲ ਨਹੀਂ ਹੈ, ਕੋਈ ਨਹੀਂ ਹੈ, ਸਭ ਰੇਲ ਮਲ ਕੇ ਸਭ ਕੁਝ ਚੱਲ ਰਿਹਾ, ਕੋਈ ਦਿੱਕਤ ਨਹੀਂ ਆ ਰਹੀ।
ਅੱਛਾ ਸਰ, ਇਹੋ ਜਿਹਾ ਪਿੱਛੋਂ ਕੋਈ ਕੰਸਟਰਕਸ਼ਨ ਤਾਂ ਨਹੀਂ ਆਈਆਂ ਕਿ ਅ, ਅ, ਰਾਤ ਨੂੰ ਹੁੰਦੀ ਅ, ਦੁਕਾਨ ਬੰਦ ਕਰ ਦੇਣੀ ਇੱਦਾਂ ਦੀ?
ਨਹੀਂ, ਐਸੀ ਕੋਈ ਨਹੀਂ ਗੱਲ ਹੈ, ਕੋਈ ਨਹੀਂ, ਕੋਈ ਪ੍ਰਸ਼ਾਸਨ ਵੱਲੋਂ ਹੋਰ ਵੱਲੋਂ ਕੋਈ ਧੱਕੇਸ਼ਾਹੀ ਵਾਲਾ ਕੋਈ ਕੰਮ ਨਹੀਂ ਹੈ ਸਭ। ਹਾਂ, ਕੋਈ ਇਹਨਾਂ ਦੀ ਕੋਈ ਸਾਨੂੰ ਆਊਗੀ ਜਲਦੀ ਦੁਕਾਨਾਂ ਬੰਦ ਕਰ ਦਿਓ ਤੇ ਅਸੀਂ ਉਹਨਾਂ ਦਾ ਸਾਥ ਦੇਵਾਂਗੇ।
ਸਾਥ ਦੇਵਾਂਗੇ।
ਹਾਂ, ਕੋਈ ਐਸੀ ਗੱਲ ਨਹੀਂ ਹੈ। ਜਦੋਂ ਵੀ ਕਹਿਣ ਦੇ ਕਰਨ ਦੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਠੀਕ ਹੈ। ਤੇ ਅੰਕਲ ਅ, ਸ- ਸਰ, ਲੋਕਾਂ ਨੂੰ ਕੀ ਐਡਵਾਈਜ਼ਰੀ ਦੇਣਾ ਚਾਹੋਗੇ, ਲੋਕਾਂ ਨੂੰ ਕੀ ਅ, ਕਹਿਣਾ ਚਾਹੋਗੇ, ਕਿਉਂਕਿ ਅ, ਕਾਫੀ ਅਫਵਾਹਾਂ ਫੈਲ ਰਹੀਆਂ ਨੇ, ਰਾਸ਼ਨ ਦੀ ਦੁਕਾਨਾਂ ਤੇ ਬੜਾ ਰਸ਼ ਹੈ, ਪੈਟਰੋਲ ਪੰਪ 'ਤੇ ਬੜਾ ਰਸ਼ ਹੈ। ਮੇਨ ਮੇਨ ਤੁਸੀਂ ਤੁਹਾਡੀ ਚਾਲੀ ਪੰਜਾਹ ਸਾਲ ਪੁਰਾਣੀ ਦੁਕਾਨ ਹੈ, ਅ, ਅ, ਅਕਸਰ ਹੀ ਲੋਕ ਇੱਥੋਂ ਲੈ ਕੇ ਜਾਂਦੇ ਰਾਸ਼ਨ, ਤੇ ਉਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸਾਰੇ ਅ, ਦੇਸ਼ ਵਾਸੀਆਂ ਦੇ ਲਈ?
ਨਹੀਂ ਨਹੀਂ, ਤੁਸੀਂ ਕਹਿੰਦਾ ਮਤਲਬ ਜੋ ਵੀ ਚੀਜ਼ ਆ, ਜਿਹੜੇ ਹਿਸਾਬ ਨਾਲ ਤੁਹਾਨੂੰ ਚਾਹੀਦੀ ਆ, ਤੁਸੀਂ ਲਓ, ਆਰਾਮ ਨਾਲ ਮਿਲ ਰਹੀ ਆ, ਕੋਈ ਐਸੀ ਗੱਲ ਨਹੀਂ ਹੈ, ਕੋਈ ਧੱਕਾਸ਼ਾਹੀ ਨਹੀਂ ਹੈ, ਕੋਈ ਐਸੀ ਗੱਲ ਨਹੀਂ। ਸਭ ਐਂ ਗੱਲ ਆ, ਕਿਸੇ ਵੇਲੇ ਦੋ ਚਾਰ ਗਾਹਕ ਖੜੇ ਆ, ਅਗਲੇ ਨੂੰ ਦੋ ਚਾਰ ਮਿੰਟ ਵੱਧ ਘੱਟ ਲੱਗ ਗਏ, ਕੋਈ ਐਸੀ ਗੱਲ ਨਹੀਂ ਹੈ, ਬਾਕੀ ਸਭ ਸਹੀ ਚੱਲ ਰਿਹਾ, ਕੋਈ ਐਸੀ ਗੱਲ
ਤੇ ਇਹ ਕੋਈ ਅ, ਲੋਕਾਂ ਨੂੰ ਕੀ ਸ- ਅ, ਸ- ਸਲਾਹ ਦੇਣਾ ਚਾਹੋਗੇ? ਪੈਨਿਕ ਹੋਣ ਦਾ ਮਾਹੌਲ ਤਾਂ ਨਹੀਂ ਕੋਈ?
ਨਹੀਂ, ਹਰੇ ਤੱਕ ਤਾਂ ਕੋਈ ਹੈ ਨਹੀਂ ਜੀ। ਹੁਣ ਆਪਾਂ ਕੱਲ ਦਾ ਕਹਿ ਨਹੀਂ ਸਕਦੇ, ਸ਼ਾਮ ਦਾ ਨਹੀਂ ਕਹਿ ਸਕਦੇ ਕੁਛ, ਗਵਰਨਮੈਂਟ ਵੱਲੋਂ ਕੀ ਆਂਦੀ ਹੈ ਕਿ ਨਹੀਂ। ਇਸ ਟਾਈਮ ਤਾਂ ਸਭ ਸਭ ਖੁੱਲਾ ਵਾ, ਕੋਈ ਐਸੀ ਹਾਂ ਹਾਂ, ਕੋਈ ਨਹੀਂ ਦਿੱਕਤ।
ਪਿੱਛੋਂ ਆ ਰਿਹਾ ਬਰਾਬਰ? ਕੋਈ ਮਹਿੰਗਾ ਮੁੰਗਾ ਤਾਂ ਨਹੀਂ ਹੋਇਆ ਸਮਾਨ?
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਹੈ, ਸਭ ਆਈ ਜਾ ਰਹੇ ਆ।
ਕਿਉਂ- ਕਿਉਂਕਿ ਕਈ ਦੁਕਾਨਦਾਰ, ਕਿਉਂਕਿ ਡੀਸੀ ਸਾਹਿਬ ਵੱਲੋਂ ਕਿਹਾ ਗਿਆ ਕਿ ਜੇ ਵੀ ਕੋਈ ਵੀ ਇਹ- ਇਹ ਮਹਿੰਗਾ ਪਾਉਂਦਾ ਗਿਆ ਸਮਾਨ ਫੜਿਆ ਗਿਆ ਤੇ ਉਸ ਨੂੰ ਕਾਰਵਾਈ ਕੀਤੀ ਜਾਏਗੀ।
ਨਹੀਂ ਨਹੀਂ ਨਹੀਂ, ਕੋਈ ਸਮਾਨ ਮਹਿੰਗਾ ਨਹੀਂ ਹੈ, ਐਸੀ ਗੱਲ ਨਹੀਂ। ਹਾਂ, ਕੋਈ ਕੰਪਨੀ ਵਾਲੇ ਕੋਈ ਵਧਾਣ ਘਟਾਉਣ ਦੇ, ਉਹ ਇੱਕ ਲਹਿਦਾ ਗੱਲ ਆ, ਪੰਜ ਚਾਰ ਰੁਪਏ।
ਕੰਪਨੀ ਨਾਲ ਤਾਂ
ਹਾਂ, ਉਹ ਕੰਪਨੀ ਨਾਲ ਤਾਂ ਕੋਈ ਉੱਦਾਂ ਕੋਈ ਐਸੀ ਗੱਲ ਨਹੀਂ ਹੈ। ਕੋਈ ਚੀਜ਼ਾਂ ਸਭ ਮਿਲ ਰਹੀਆਂ, ਆਟਾ, ਰਾਸ਼ਨ ਹੋਰ ਸਭ ਮਿਲ ਰਿਹਾ, ਕੋਈ ਐਸੀ ਗੱਲ ਨਹੀਂ।
ਠੀਕ ਹੈ ਜੀ।
ਕੋਈ ਦਿੱਕਤ ਨਹੀਂ ਹੈ, ਗਾਹਕ ਆ ਰਹੇ ਆ, ਜਾ ਰਹੇ ਆ, ਕੋਈ ਐਸੀ ਗੱਲ ਨਹੀਂ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ, ਸਭ ਨੂੰ ਸਮਾਨ ਮਿਲ ਰਿਹਾ ਵਾ।
ਠੀਕ ਹੈ।
ਹਾਂਜੀ ਹਾਂਜੀ, ਹੋਰ?
ਸਰ, ਕੀ ਨਾਮ ਹੈ ਤੁਹਾਡਾ?
ਕ੍ਰਿਸ਼ਨਾ ਹੈ ਜੀ।
ਕ੍ਰਿਸ਼ਨਾ ਜੀ, ਅ, ਅ, ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਾਫੀ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਅਫਵਾਹਾਂ ਦੇ ਅ, ਆਧਾਰ ਤੇ, ਕੀ ਇਹ ਤੁਹਾਡੇ ਇਸ ਰਾਸ਼ਨ ਦੀ ਦੁਕਾਨ ਦੇ ਉੱਤੇ ਕੋਈ ਭੀੜ ਲੱਗੀ ਹੋਵੇ ਜਾਂ ਕੁਝ ਇਹੋ ਜਿਹਾ ਮਾਹੌਲ ਬਣਿਆ ਹੋਵੇ, ਇੱਦਾਂ ਦਾ ਕੋਈ ਹੈਗਾ ਮਾਹੌਲ?
ਸਰ, ਕੁਝ ਕਸਟਮਰਸ ਤਾਂ ਕੋਈ ਪੈਨਿਕ ਕਰ ਜਾਂਦੇ ਆ, ਬਟ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਪੈਨਿਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ।
ਕਿ ਸਾਡੀ ਸ਼ਾਪ ਪੁਰਾਣੀ ਹੈਗੀ ਹੈ ਤਾਂ ਸਪਲਾਈ ਉੱਦਾਂ ਹੀ ਜਾਊਗੀ। ਜਿਹੜੇ ਸਾਡੇ ਕਸਟਮਰ ਜੁੜੇ ਹੋਏ ਸਾਡੇ ਨਾਲ, ਉਹਨਾਂ ਨੂੰ ਉੱਦਾਂ ਹੀ ਸਪਲਾਈ ਹੋਊਗੀ।
ਹੂੰ
ਕੋਈ ਪੈਨਿਕ ਦੀ ਸਿਚੁਏਸ਼ਨ ਵਿੱਚ ਕੋਈ ਕੁਝ ਦੁਕਾਨਦਾਰ ਕਰ ਰਿਹਾ, ਸੁਣਨ ਚ ਆ ਰਿਹਾ ਹੈ ਕਿ ਕੁਝ ਕਸਟ ਕੁਝ ਕਸਟਮਰ ਨੂੰ ਕਿਹਾ ਜਾ ਰਿਹਾ ਕਿ ਇਹ ਸੌਦਾ ਆ ਨਹੀਂ ਰਿਹਾ ਜੀ, ਉਹਨਾਂ ਨੂੰ ਵਧਾ ਕੇ ਦੇ ਰਿਹਾ ਜੀ ਸੌਦਾ।
ਹੂੰ ਹੂੰ ਹੂੰ
ਉਹ ਜੀ ਕੋਈ ਗੱਲ ਨਹੀਂ ਹੈਗੀ ਜੀ, ਨੋਰਮਲ ਚੱਲ ਰਿਹਾ ਸਾਰਾ ਕੁਝ।
ਹੂੰ
ਬਟ ਹਾਂ, ਕੁਝ ਕਸਟਮਰਸ ਪੈਨਿਕ ਕਰ ਰਹੇ ਹੈ ਕਿ ਸਾਨੂੰ ਸੌਦਾ ਮਿਲ ਜਾਵੇ ਪਹਿਲਾਂ।
ਹੂੰ ਹੂੰ
ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਆਰਾਮ ਨਾਲ ਸੌਦਾ ਮਿਲ ਰਿਹਾ ਜੀ, ਕੋਈ ਵਰੀ ਕਰਨ ਦੀ ਲੋੜ ਨਹੀਂ ਹੈ।
ਹੂੰ ਹੂੰ
ਆਪਾਂ ਤੁਹਾਡੇ ਨਾਲ ਹੈਗੇ ਆ, ਤੁਹਾਡੇ ਭਰਾ, ਆਰਾਮ ਨਾਲ ਤੁਹਾਨੂੰ ਸਪਲਾਈ ਕਰਾਂਗੇ ਸਮਾਨ।
ਅੱਛਾ, ਅ, ਕੋਈ ਅ, ਸਮਾਨ ਮਹਿੰਗਾ ਜਾਂ ਇਹੋ ਜਿਹਾ ਸਥਿਤੀ ਤਾਂ ਨਹੀਂ ਬਣੀ ਹੈ ਪਿੱਛੋਂ ਦੀ?
ਨਹੀਂ ਸਰ, ਐਜ਼ ਸੱਚ ਕੋਈ ਸਿਚੁਏਸ਼ਨ ਨਹੀਂ ਹੈ। ਬਾਕੀ ਸਾਰੀ ਜੋ ਵੀ ਸਾਡੀ ਖੁੱਲ੍ਹੇ ਸਮਾਨ ਆਉਂਦੇ ਆ, ਉਹਨਾਂ ਵਿੱਚ ਕੋਈ ਦਿੱਕਤ ਨਹੀਂ ਹੈ। ਕੁਝ ਕੰਪਨੀ ਦੇ ਪ੍ਰੋਡਕਟਸ ਕਹਿ ਸਕਦੇ ਹਾਂ ਕਿ ਸ਼ਾਰਟ ਹੋ ਜਾਂਦੇ ਕਈ ਵਾਰੀ, ਕਿਉਂਕਿ ਉਹ ਵੀ ਕਸਟਮਰ ਦੀ ਪੈਨਿਕ ਨੇਚਰ ਦੇ ਨਾਲ ਹੀ ਹੁੰਦੇ ਆ।
ਹੂੰ
ਨੋਰਮਲੀ ਤਾਂ ਕੋਈ ਪਿੱਛੋਂ ਦੀ ਜਿੱਦਾਂ ਸਮਾਨ ਆ ਰਿਹਾ, ਨੋਰਮਲ ਆ ਰਿਹਾ, ਦਿੱਲੀ ਤੋਂ ਵੀ ਸਮਾਨ ਆ ਰਿਹਾ, ਜਿੱਦਾਂ ਪੁਰਾਣੇ ਸਮਾਨ ਆਉਂਦੇ ਆ ਰਿਹਾ।
ਹੂੰ
ਕੰਪਨੀ ਵੱਲੋਂ ਕੁਝ ਹੋ ਸਕਦਾ ਹੈ ਕਿ ਇੱਕ ਦੋ ਚੀਜ਼ਾਂ ਦੇ, ਦੋ ਚਾਰ ਚੀਜ਼ਾਂ ਦੇ ਰੇਟ ਵੱਧ ਰਿਹਾ, ਉਹ ਸ਼ਾਰਟ ਪੀਰੀਅਡ ਲਈ ਹੈ, ਬਟ ਜਦੋਂ ਨਾਰਮਲ ਹੋ ਜਾਊਗੀ ਸਿਚੁਏਸ਼ਨ, ਇੱਕ ਇੱਕ ਦੋ ਦੋ ਤਿੰਨ ਦਿਨਾਂ ਦੇ ਵਿੱਚ ਜਿਹੜਾ ਹੋ ਰਿਹਾ, ਉਹ ਨਾਰਮਲ ਹੋ।
ਇੱਕ ਇ- ਇੱਕ ਦਿਨ ਦੇ ਵਿੱਚ ਹੀ? ਉਹ ਚਲੋ, ਉਹ ਤਾਂ ਚਲੋ ਰੋਜ਼ ਸਮਾਨ ਜਦੋਂ ਵਿਕਣਾ ਉਹ ਤਾਂ।
ਉਹ ਵੈਸੇ ਵੀ ਫਲਕਚੁਏਸ਼ਨ ਹੁੰਦੀ ਰਹਿੰਦੀ ਹੈ, ਕੋਈ ਐਜ਼ ਸੱਚ ਬਿਗ ਡੀਲ ਨਹੀਂ ਹੈ।
ਹੂੰ ਅੱਛਾ, ਇਹੋ ਜਿਹਾ ਕੋਈ ਫੋਨ ਤਾਂ ਨਹੀਂ ਆਇਆ ਗਾਹਕ ਦਾ ਕਿ ਹਾਂ ਵੀ ਅ, ਅ, ਸਮਾਨ ਨਹੀਂ ਮਿਲ ਰਿਹਾ ਹੈਗਾ, ਤੁਸੀਂ ਸਾਨੂੰ ਦਸ ਹਜ਼ਾਰ ਦਾ ਪਾ ਦਿਓ, ਤੀਹ ਹਜ਼ਾਰ ਦਾ ਪਾ ਦਿਓ, ਕੋਈ ਜ਼ਿਆਦਾ ਲੰਬਾ ਚੌੜਾ ਸਮਾਨ?
ਨਹੀਂ ਸਰ, ਇੱਦਾਂ ਇੱਦਾਂ ਦੀ ਕੋਈ ਸਿਚੁਏਸ਼ਨ ਨਹੀਂ ਹੈ ਅਜੇ ਤੱਕ।
ਹੂੰ
ਨੋਰਮਲੀ ਜਿਹਦਾ ਕਸਟਮਰ ਜਿੱਦਾਂ ਮਤਲਬ ਇੱਦਾਂ ਹੈ ਕਿ ਲਾਈਕ ਮਹੀਨਾ ਪਹਿਲਾਂ ਰਾਸ਼ਨ ਲੈ ਚੁੱਕਾ ਹੈ, ਉਹ ਦੁਬਾਰਾ ਮਹੀਨੇ ਦਾ ਮਤਲਬ ਲੈਣ ਜਲਦੀ ਆ ਗਿਆ, ਉਹ ਗੱਲ ਵੱਖਰੀ ਹੈ, ਬਟ ਆ ਉੱਦਾਂ ਹੀ ਰਿਹਾ, ਕੋਈ ਉੱਦਾਂ ਮਤਲਬ ਨਾਰਮਲੀ ਆ, ਨੋਰਮਲ।
ਹੂੰ ਆ ਨਾਰਮਲ ਡੇ ਚੱਲ ਰਿਹਾ, ਕੋਈ ਐਦਾਂ ਮਾਹੌਲ ਨਹੀਂ ਹੈ?
ਨਹੀਂ ਸਰ, ਨਹੀਂ।
ਠੀਕ ਹੈ ਜੀ। ਅ, ਕੀ ਨਾਮ ਅੰਕਲ ਤੁਹਾਡਾ?
ਰਕੇਸ਼ ਕੁਮਾਰ।
ਰਕੇਸ਼ ਜੀ, ਕਿੱਥੋਂ ਆਏ ਹੋ ਤੁਸੀਂ?
ਮੋਹਰ ਸਿੰਘ ਨਗਰ ਤੋਂ ਜੀ।
ਮੋਸੀ। ਰਕੇਸ਼ ਜੀ, ਕਾਫੀ ਅ, ਕਈ ਦੁਕਾਨਦਾਰ ਅਫਵਾਹ ਫੈਲਾ ਰਹੇ, ਕਈ ਲੋਕ ਅਫਵਾਹ ਫੈਲਾ ਰਹੇ ਆ ਕਿ ਡਰ ਦਾ ਮਾਹੌਲ ਹੈ, ਰ- ਫਟਾਫਟ ਰਾਸ਼ਨ ਇਕੱਠਾ ਕਰ ਲਈਏ, ਇਹ ਕਰ ਲਈਏ। ਇਹ ਇਹ ਕੋਈ ਇੱਦਾਂ ਦਾ ਮਾਹੌਲ ਤਾਂ ਨਹੀਂ ਰਿਹਾ?
ਨਹੀਂ ਜੀ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਜੀ, ਬਿਲਕੁਲ ਠੀਕ ਆ ਮਾਹੌਲ, ਅ, ਰਾਸ਼ਨ ਆਰਾਮ ਨਾਲ ਮਿਲਦਾ ਪਿਆ, ਕੋਈ ਐਸੀ ਗੱਲ ਨਹੀਂ ਹੈ।
ਹੂੰ ਹੂੰ ਜੀ ਜੀ ਜੀ।
ਕੋਈ ਦੁਕਾਨਦਾਰ ਅਫਵਾਹ ਨਹੀਂ ਫੈਲਾ ਰਿਹਾ, ਕੋਈ ਕੁਛ ਨਹੀਂ।
ਅ, ਅ, ਰਕੇਸ਼ ਜੀ, ਜਿਹੜੇ ਅ, ਇਹ ਇਹ ਲੋਕ ਰਾਸ਼ਨ ਇਕੱਠਾ ਕਰਦੇ ਪਏ ਆ, ਜ਼ਿਆਦਾ ਇਕੱਠਾ ਕਰਦੇ ਪਏ ਆ, ਅ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਪਬਲਿਕ ਜਾਗਰੂਕਤਾ ਵੀ ਕਰ ਲਈ ਹੈ।
ਭਈਆ ਇਹ ਵੈਸੇ ਇਕੱਠਾ ਨਹੀਂ ਕਰਨਾ ਚਾਹੀਦਾ ਕਿ ਜਦ ਆਪਾਂ ਨੂੰ ਆਰਾਮ ਨਾਲ ਮਿਲ ਹੀ ਜਾਂਦਾ, ਉਹਦਾ ਆਰਾਮ ਨਾਲ ਲਈ ਚਲੋ, ਜਿੰਨੇ ਦੀ ਲੋੜ ਆ ਲੈ ਜਾਓ ਬਸ ਜੀ,
ਭੇਡ ਚਾਲ ਆ।
ਹੂੰ
ਆਰਾਮ ਨਾਲ ਮਿਲਦਾ ਪਿਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੂੰ ਅੱਛਾ, ਲੋਕ ਕਾਫੀ ਡਰਦੇ ਪਏ, ਕਹਿੰਦੇ ਕਿ ਜੰਗ ਦਾ ਮਾਹੌਲ ਆ, ਇਹਦੇ ਵਿੱਚ ਰਾਸ਼ਨ ਇਕੱਠਾ ਕਰਕੇ ਰੱਖ ਲਈਏ ਇੱਦਾਂ ਦਾ।
ਨਹੀਂ ਭਈਆ, ਕੋਈ ਫਾਇਦਾ ਨਹੀਂ ਹੈਗਾ, ਪਿਆ ਪਿਆ ਖਰਾਬ ਹੋ ਜਾਵੇ ਉਹਦਾ ਕੀ ਫਾਇਦਾ, ਜਦ ਆਪਾਂ ਰੈਗੂਲਰ ਚੀਜ਼ ਮਿਲਦੀ ਪਈ ਹੈ ਬੜੇ ਆਰਾਮ ਨਾਲ, ਤੇ ਜਿੰਨੀ ਚੀਜ਼ ਦੀ ਲੋੜ ਆ ਅਸੀਂ ਤਾਂ ਉਨੀ ਹੀ ਲਿਆ ਰਹੇ ਹਾਂ, ਐਵੇਂ ਆਪਾਂ ਤੁਹਾਨੂੰ ਝੂਠ ਕਹੀਏ।
ਹੂੰ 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 ਅ, ਤਾਂ ਤੁਹਾਡੇ ਵੱਲੋਂ ਕੀ ਸਲਾਹ ਦੇਣੀ ਚਾਹੀਦੀ ਲੋਕਾਂ ਨੂੰ?
ਭਈਆ ਜਿੱਦਾਂ ਹੁਣ ਰਾਸ਼ਨ ਆਰਾਮ ਨਾਲ ਮਿਲਦਾ ਪਿਆ, ਆਪਦਾ ਜਿੰਨੀ ਲੋੜ ਆ ਉਹਨਾਂ ਲੈ ਜਾਓ ਜੀ, ਕਿਉਂਕਿ ਇਹ ਕਿਹੜਾ ਕੋਈ ਮੁੜ ਕੇ ਮਿਲਣਾ ਨਹੀਂ ਹੈਗਾ, ਇਸ ਲਈ ਭਈਆ ਜਿੰਨੀ ਲੋੜ ਆ ਉਹਨਾਂ ਲਿਆਈ ਜਾਓ ਔਰ ਆਰਾਮ ਨਾਲ, ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ।
ਅੱਛਾ, ਤੁਹਾਡੇ ਵੱਲੋਂ ਇਹ ਲੱਗਦਾ ਕਿ ਜੇਕਰ ਕੋਈ ਇਕੱਠੇ ਕਰ ਲਾਂਗੇ ਰਾਸ਼ਨ ਤੇ ਉਸ ਤੋਂ ਬਾਅਦ ਮਹਿੰਗਾ ਵੀ ਹੋ ਸਕਦਾ?
ਭਾਈ ਕੁਛ ਕੋਈ ਫਰਕ ਨਹੀਂ ਪੈਂਦਾ, ਜੇ ਮਾੜਾ ਮੋਟਾ ਫਰਕ ਵੀ ਪੈ ਜਾਊ ਤਾਂ ਵੀ ਕੋਈ ਫਰਕ ਨਹੀਂ ਹੈਗਾ।
ਹੂੰ
ਠੀਕ ਹੈ ਭਈਆ, ਜਿੱਦਾਂ ਚੱਲੀ ਜਾਂਦਾ ਸਭ ਵਧੀਆ ਚੱਲ ਰਿਹਾ।
ਠੀਕ ਹੈ।
ਠੀਕ ਹੈ। ਕੀ ਨਾਮ ਹੈ ਅੰਕਲ ਤੁਹਾਡਾ?
ਪਵਨ ਕੁਮਾਰ।
ਪਵਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕ ਕਾਫੀ ਡਰ ਦਾ ਮਾਹੌਲ ਪੈਦਾ ਹੋ ਰਿਹਾ ਲੋਕਾਂ ਦੇ?
ਕੁਛ ਨਹੀਂ, ਇਹ ਭੇਡ ਚਾਲ ਆ ਲੋਕਾਂ ਦੀ ਵੀ ਇੱਕ ਨੂੰ ਦੇਖ ਕੇ ਦੂਜਾ ਕਹਿੰਦਾ ਮੈਂ ਵੀ ਲੱਲਾ ਭਰ ਲਾ ਕਰੇ, ਕੋਈ ਫਾਇਦਾ ਨਹੀਂ।
ਹੂੰ ਹੂੰ ਹੂੰ
ਮੁੜ ਕੇ ਦਾਲਾਂ ਖਰਾਬ ਹੋਣਗੇ, ਬਾਹਰ ਸੁੱਟਣਗੇ। ਰੁਪਈਏ ਹੈ ਜਿੱਥੇ ਮਰਜ਼ੀ ਲਾਈ ਚੱਲੋ।
ਹੂੰ
ਜਿਹੜਾ ਮਾਤੜ ਸਾਥੀ ਉਹਨਾਂ ਦੇ ਆਪਣਾ ਉਹਨਾਂ ਹੀ ਰੋਜ਼ ਦਾ ਪਾਈਆ ਲੈਣਾ ਤੇ ਪਾਈਆ ਹੀ ਪਕਾਉਣਾ।
ਹੂੰ
ਜਿਹਨਾਂ ਕੋਲ ਰੁਪਈਆ ਭਾਵੇਂ ਦਸ ਮਹੀਨੇ ਦਾ ਲੈ ਜਾਵੇ, ਭਾਵੇਂ ਸਾਲ ਦਾ ਲੈ ਲਓ।
ਹੂੰ ਅੱਛਾ।
ਹੁਣ ਹੋੜ ਵੀ ਉਹਨਾਂ ਨੂੰ ਹੀ ਲੱਗੀ ਹੈ ਵੀ ਪਤਾ ਨਹੀਂ ਮੁੜ ਕੇ ਮਾਲ ਮਿਲਣਾ ਨਹੀਂ ਮਿਲਣਾ।
ਹੂੰ ਹੂੰ ਅੱਛ- ਹੂੰ
ਮਾਲ ਰੈਗੂਲਰ ਮਿਲ ਰਿਹਾ, ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਹੂੰ ਪੈਸੇ ਦੀ ਬਰਬਾਦੀ ਇੱਦਾਂ ਸਮਝਦੇ ਹਾਂ ਆਪਾਂ।
ਪੈਸਾ ਜ਼ਿਆਦਾ ਜਿਹਦੇ ਕੋਲ ਤਾਂ ਕਰੇਗਾ ਹੀ ਕਰੇਗਾ। ਉਹ ਕਹਿੰਦਾ ਮੈਨੂੰ ਲਾਈਨ 'ਚ ਨਾ ਲੱਗਣਾ ਪਵੇ, ਲਾਈਨ ਨਾਲ ਖੜੀਆਂ ਲੱਗ ਜਾਂਦੀ ਵੀ ਆਰਾਮ ਨਾਲ ਅਗਲਾ ਕਹਿੰਦਾ ਅੱਜ ਕੱਲ੍ਹ ਦੁਕਾਨ ਤੇ ਸਿੱਧਾ ਘਰੇ ਪਹੁੰਚ ਜਾਂਦਾ।
ਹੂੰ ਹੂੰ ਅੱਛਾ, ਕੀ ਸਲਾਹ ਦੇਣਾ ਚਾਹੋਗੇ ਲੋਕਾਂ ਨੂੰ ਜੋ ਤੁਹਾਨੂੰ ਦੇਖ ਰਹੇ?
ਉਹ ਵੀ ਆਰਾਮ ਨਾਲ ਲਓ, ਕੋਈ ਗੱਲ ਨਹੀਂ ਇਹੋ ਜਿਹੀ, ਕੋਈ ਚੱਕਰ, ਕੋਈ ਡਰ ਵਾਲੀ ਗੱਲ ਨਹੀਂ ਹੈ।
ਕੋਈ ਇੱਦਾਂ ਚੱਕਰ ਨਹੀਂ? ਹੂੰ ਠੀਕ ਹੈ, ਠੀਕ ਹੈ, ਬਹੁਤ ਹੈ। ਕੀ ਨਾਮ ਅੰਕਲ ਤੁਹਾਡਾ?
ਰਮਨ ਸੇਠੀ।
ਅਸੀਂ ਇੱਥੋਂ ਕਿੱਥੇ ਮੌਜੂਦ ਹਾਂ?
ਇਸ ਵੇਲੇ ਸੇਠੀ ਕਰਿਆਨਾ ਸਟੋਰ ਤੇ, ਸੇਠੀ ਸੇਲ ਕਾਰਪੋਰੇਸ਼ਨ ਤੇ, ਸਾਬਣ ਬਾਜ਼ਾਰ ਤੇ।
ਹੂੰ ਹੂੰ ਅੱਛਾ ਅ, ਅੰਕਲ ਜੀ, ਅ, ਕੋਈ ਡਰ ਦਾ ਮਾਹੌਲ ਪੈਦਾ ਹੋ ਰਿਹਾ ਵਾ ਕਿਤੇ ਕਿਤੇ ਲੋਕਾਂ ਵੱਲੋਂ ਰਾਸ਼ਨ ਜ਼ਿਆਦਾ ਇਕੱਠਾ ਕੀਤਾ ਜਾ ਰਿਹਾ, ਕੀ ਹਾਲਾਤ ਨੇ ਬਾਜ਼ਾਰ ਦੇ?
ਦੇਖੋ ਦੇਖੋ ਹਾਲਾਤ ਤਾਂ ਲੋਕੀ ਜਿਹੜਾ ਕਿਲੋ ਦਾਲ ਲੈ ਰਿਹਾ ਸੀ, ਉਹ ਦੋ ਕਿਲੋ, ਤਿੰਨ ਕਿਲੋ ਲੈ ਰਿਹਾ, ਆਪਣੀ ਸਮਰੱਥਾ ਤੋਂ ਵੱਧ ਲੈ ਰਿਹਾ ਸਮਾਨ। ਲੇਕਿਨ ਉਹ ਵੀ ਕਹਿੰਦੇ ਆ ਵੀ ਮਹੀਨਾ ਦਾ ਸਮਾਨ, ਡੇਢ ਮਹੀਨੇ, ਦੋ ਮਹੀਨੇ ਦਾ ਰਾਸ਼ਨ ਸਾਡੇ ਕੋਲ ਇਕੱਠਾ ਹੋਣਾ ਚਾਹੀਦਾ।
ਹੂੰ
ਕੱਲ੍ਹ ਨੂੰ ਅਨਫੋਰਚੂਨੇਟਲੀ ਕੋਈ ਪ੍ਰੋਬਲਮ ਆ ਜਾਂਦੀ ਹੈ, ਕੁਛ ਆ ਜਾਂਦਾ ਵਾ, ਇਸ ਲਈ ਉਹ ਸਾਰੇ ਸਟੋਰੇਜ ਥੋੜ੍ਹੀ ਥੋੜ੍ਹੀ ਤਾਂ ਕਰ ਹੀ ਰਹੇ ਆ।
ਹੂੰ ਹੂੰ
ਤੇ ਅਸੀਂ ਆਪਣਾ ਰੀਜ਼ਨੇਬਲ ਰੇਟ ਤੇ ਦੇ ਰਹੇ ਆ, ਹੋਲਸੇਲ ਰੇਟ ਤੇ ਸਮਾਨ ਦੇ ਰਹੇ ਆ ਕਸਟਮਰ ਨੂੰ।
ਹੂੰ ਹੂੰ
ਕਸਟਮਰ ਸੈਟੀਸਫਾਈਡ ਹੈ ਔਰ ਠੀਕ ਚੱਲ ਰਿਹਾ ਵਾ, ਬਹੁਤ ਅੱਛਾ ਮਾਹੌਲ ਹੈ, ਕੋਈ ਦਿੱਕਤ ਨਹੀਂ ਹੈ, ਅਜੇ ਤੱਕ ਤਾਂ ਕੋਈ ਦਿੱਕਤ ਨਹੀਂ ਹੈ।
ਹੂੰ ਹੂੰ ਅੱਛਾ ਅੰਕਲ ਜੀ, ਅ, ਕੋਈ ਅ, ਜ਼ਿਆਦਾ ਰਾਸ਼ਨ ਤਾਂ ਨਹੀਂ ਲੈ ਕੇ ਜਾ ਰਿਹਾ ਇੱਥੋਂ ਦੀ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈ ਜਿਵੇਂ ਨਾ ਨਹੀਂ, ਐਸਾ ਕੋਈ ਨਹੀਂ ਹੈ।
ਇਹ ਕੋਈ ਮਾਹੌਲ ਤਾਂ ਨਹੀਂ ਇੱਦਾਂ?
ਜਿੰਨਾ ਰੀਜ਼ਨੇਬਲ, ਥੋੜ੍ਹਾ ਜਿਹਾ ਫਰਕ ਤਾਂ ਹੈ, ਮਤਲਬ ਜਿਵੇਂ ਅਗਲੇ ਨੂੰ ਪੰਜ ਕਿਲੋ ਦਾਲ ਚਾਹੀਦੀ ਹੈ, ਉਹ ਛੇ ਕਿਲੋ ਲੈ ਜਾਂਦਾ, ਸੱਤ ਕਿਲੋ, ਇੰਨੀ ਕਿਲੋ, ਦੋ ਦੋ ਕਿਲੋ ਹਰ ਕੋਈ ਰਾਸ਼ਨ ਥੋੜ੍ਹਾ ਫਾਲਤੂ ਲੈ ਕੇ ਜਾ, ਇਹ ਫਰਕ ਹੈ, ਹੋਰ ਕੋਈ ਨਹੀਂ।
ਥੋੜ੍ਹਾ ਫਰਕ। ਹੂੰ ਛੇ ਕਿਲੋ ਲੈਣਾ, ਕਿਲੋ ਕਿਲੋ ਵਧਾਇਆ। ਹੂੰ ਫਾਲਤੂ ਲੈ ਕੇ ਜਾ ਰਹੇ। ਇਹ ਅ- ਅੱਛਾ ਅੰਕਲ ਜੀ, ਅ, ਕੋਈ ਦੁਕਾਨਦਾਰਾਂ ਵੱਲੋਂ ਅ, ਰੇਟ ਵਧਾਏ ਗਏ ਨੇ, ਕੋਈ ਇਹੋ ਜਿਹੀ ਗੱਲਬਾਤ ਤਾਂ ਨਹੀਂ ਸਾਹਮਣੇ ਆਈ?
ਨਹੀਂ, ਐਸੀ ਕੋਈ ਗੱਲ ਨਹੀਂ।
ਹੂੰ
ਕੁਛ ਆਈਟਮ ਹੈ, ਜਿਸ ਤਰ੍ਹਾਂ ਸਰਸੋਂ ਦਾ ਤੇਲ ਹੈ, ਉਹਦਾ ਰੇਟ ਉਹਨਾਂ ਨੇ ਵਧਾਤਾ ਸੌ ਰੁਪਏ ਪਿੱਛੋਂ।
ਹੂੰ ਪਿੱਛੋਂ? ਅੱਛਾ।
ਉਹਦੇ ਕਰਕੇ ਥੋੜ੍ਹਾ ਬਹੁਤਾ ਕਸਟਮਰ ਥੋੜ੍ਹਾ ਕਹਿੰਦਾ, ਦੇਖੋ ਨੈਚੁਰਲੀ ਗੱਲ ਹੈ, ਮਾਹੌਲ ਇੱਦਾਂ ਦਾ ਵਾ।
ਹੂੰ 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 ਹੂੰ
ਹੁਣ ਪਿੱਛੋਂ ਕੰਪਨੀ ਤੇਜ਼ ਕਰ ਦਿੰਦੀ ਹੈ, ਉੱਥੇ ਰਿਟੇਲਰ ਕੀ ਕਰੇਗਾ? ਰਿਟੇਲਰ ਦਾ ਮਾਲ ਪਿੱਛੋਂ ਲੈ ਕੇ ਹੀ ਦੇਣਾ ਨਾ।
ਜੀ ਜੀ ਜੀ।
ਅਸੀਂ ਤਾਂ ਦੋ ਤਿੰਨ ਰੁਪਏ ਕਿਲੋ ਪ੍ਰੋਫਿਟ ਲਿਆ, ਵੇਚਤਾ ਤਿੰਨ ਚਾਰ ਰੁਪਏ ਕਿਲੋ, ਬਸ ਇੰਨਾ ਹੀ ਮਾਰਜਨ ਹੈ।
ਅੱਛਾ, ਅ, ਅ, ਕਿਹਾ ਜਾ ਰਿਹਾ ਸਮਾਨ ਦੀ ਕਾਫੀ ਸ਼ਾਰਟੇਜ ਹੋ ਰਹੀ ਹੈ।
ਨਹੀਂ ਨਹੀਂ, ਸਮਾਨ ਦੀ ਕੋਈ ਸ਼ਾਰਟੇਜ ਨਹੀਂ ਹੈ, ਸਾਰਾ ਸਮਾਨ ਰੀਜ਼ਨੇਬਲ ਰੇਟ ਤੇ ਸਭ ਕੁਝ ਮਿਲ ਰਿਹਾ, ਸਭ ਕੁਝ ਆ ਰਿਹਾ, ਦਿੱਲੀਓਂ ਸਪਲਾਈ ਆ ਰਹੀ ਹੈ, ਸਭ ਕੁਝ ਆ ਰਿਹਾ, ਅਜੇ ਤੱਕ ਆ ਰਿਹਾ, ਟਿਲ ਟੂਡੇ ਆ ਰਿਹਾ ਵਾ।
ਹੂੰ ਹੂੰ ਸਭ ਕੁਝ ਆ ਰਿਹਾ। ਹੂੰ ਹੂੰ ਦਿਲ ਟੁੱਟੇ ਆ ਰਿਹਾ ਵਾ।
ਹਾਂ, ਕੱਲ੍ਹ ਨੂੰ ਕੋਈ ਐਸੀ ਕੋਈ ਚੱਕਰ ਬਣ ਜਾਵੇ, ਸਮੱਸਿਆ ਬਣ ਜਾਵੇ, ਉਹ ਦੇਖਾਂਗੇ ਸਾਰੇ ਪਬਲਿਕ ਨਾਲ, ਸਾਰੇ ਹਿੰਦੁਸਤਾਨ ਨਾਲ ਹੈ ਜੋ ਹੈ।
ਠੀਕ ਹੈ। ਹੂੰ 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 ਅੱਛਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਲੋਕ ਕਾਫੀ ਪੈਨਿਕ ਹੁੰਦੇ ਨੇ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ, ਕੋਈ ਡਰਨ ਦੀ ਜ਼ਰੂਰਤ ਨਹੀਂ ਹੈ। ਆਪਣਾ ਦੇਖੋ ਮਾਹੌਲ ਆਪਣਾ ਸਾਰਾ ਬਹੁਤ ਵਧੀਆ ਵਾ ਅਜੇ ਤੱਕ, ਕੋਈ ਡਰਨ ਦੀ ਜ਼ਰੂਰਤ ਨਹੀਂ ਹੈ। ਆਪਣੀ ਜਿਹੜੀ ਦੇਖੋ ਐਟਮੋਸਫੀਅਰ ਹੈ ਜਿੰਨੀ ਵੀ ਹੈ, ਉਹ ਵੀ ਸਾਰੀ ਬਹੁਤ ਅੱਛੀ ਹੈ।
ਹੂੰ
ਸਾਰੇ ਦੇਖੋ ਡੀਸੀ ਸਾਹਿਬ ਦਾ ਵੀ ਬਿਆਨ ਆਇਆ ਵਾ ਵੀ ਤੁਸੀਂ ਆਪਣਾ ਰੀਜ਼ਨੇਬਲ ਰੇਟ ਤੇ ਸਮਾਨ ਦਿਓ, ਕਸਟਮਰ ਨੂੰ ਸੈਟੀਸਫਾਈਡ ਕਰੋ।
ਹੂੰ ਹੂੰ
ਅਸੀਂ ਕਰ ਰਹੇ ਹਾਂ, ਕੋਈ ਦਿੱਕਤ ਨਹੀਂ ਹੈ, ਬਿਲਕੁਲ ਨਹੀਂ ਹੈ।
ਕੋਈ ਦਿੱਕਤ ਨਹੀਂ। ਠੀਕ ਹੈ ਜੀ।
ਕੀ ਨਾਮ ਅੰਕਲ ਤੁਹਾਡਾ?
ਓਕੇ ਆ ਸਾਰਾ ਕੁਝ। ਮੇਰਾ ਹਰਪ੍ਰੀਤ ਸਿੰਘ।
ਅ, ਅੰਕਲ ਜੀ, ਅ, ਲੋਕ ਕਾਫੀ ਪੈਨਿਕ ਹੋ ਰਹੇ ਨੇ ਤੇ ਡੀਸੀ ਵੱਲੋਂ ਐਡਵਾਈਜ਼।
ਉਹ ਜਿਹੜਾ WhatsApp ਤੇ ਮੈਸੇਜ ਚੱਲ ਰਹੇ ਨੇ ਨਾ, ਉਹਨਾਂ ਕਰਕੇ ਸਾਰਾ ਕੁਝ ਹੋ ਰਿਹਾ ਹੈ।
ਹੂੰ ਹੂੰ
ਉਹ ਲੋਕੀ ਝੂਠੇ ਮੈਸੇਜ ਪਾਉਂਦੇ ਨੇ, ਲੋਕੀ ਤੰਗ ਹੁੰਦੇ ਨੇ, ਨਾਲ ਦੁਕਾਨਦਾਰ ਵੱਖਰੇ ਤੰਗ ਹੁੰਦੇ ਨੇ।
ਹੂੰ
ਅਸੀਂ ਤਾਂ ਉਹੀ ਆਪਣੀ ਰੂਟੀਨ ਨਾਲ ਸਮਾਨ ਲੈਣ ਆਇਆ।
ਹੂੰ
ਪਿੱਛੇ ਲੋਕਡਾਊਨ ਲੱਗਿਆ ਸੀ, ਉਦੋਂ ਇਹਨਾਂ ਨੂੰ ਫੋਨ ਕਰਤਾ ਸੀ, ਇਹਨਾਂ ਨੇ ਘਰੇ ਘਰਾਂ 'ਚ ਰਾਸ਼ਨ ਭੇਜਤੇ ਸਾਨੂੰ ਸਭ ਨੂੰ।
ਹੂੰ ਹੂੰ ਇਹ ਜੀ ਕੋਈ ਦਿੱਕ- ਤੰਗੀ ਤਾਂ ਨਹੀਂ ਆ ਰਹੀ ਤੁਹਾਨੂੰ?
ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ ਸੀ। ਨਹੀਂ, ਕੋਈ ਤੰਗੀ ਨਹੀਂ।
ਕੋਈ ਕੋਈ ਰੇਟ ਮਹਿੰਗਾ ਲਾਇਆ ਹੋਵੇ?
ਨਾ ਨਾ, ਕੁਛ ਨਹੀਂ, ਸਭ ਓਕੇ ਹੈ।
ਆਲ ਡੇਲੀ ਰੂਟੀਨ ਵਾਂਗੂ ਚੱਲ ਰਿਹਾ ਸਭ ਕੁਝ?
ਹਾਂਜੀ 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 ਮੈਂ ਗਿੱਲ ਰੋਡ ਤੋਂ ਆਇਆ ਸਮਾਨ ਲੈਣ ਇੱਥੋਂ, ਕਿਉਂਕਿ ਇੱਥੋਂ ਹੀ ਲੈਂਦਾ ਉਹਨਾਂ ਤੋਂ ਸਮਾਨ।
ਹੂੰ ਅੱਛਾ ਅੱਛਾ, ਇੱਥੇ ਹੀ ਲੈਂਦੇ ਹੋ, ਠੀਕ ਹੈ।
ਹਾਂਜੀ।
ਕੀ ਨਾਮ ਅੰਕਲ ਤੁਹਾਡਾ?
ਨਹੀਂ, ਮੈਂ ਕੁਛ ਨਹੀਂ ਕਹਿਣਾ।
ਨਹੀਂ, ਨਾਮ ਕੀ ਤੁਹਾਡਾ?
ਮੁਕੇਸ਼।
ਮੁਕੇਸ਼ ਜੀ, ਕੋਈ ਇੱਦਾਂ ਕੋਈ ਅ, ਤੰਗੀ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਨਹੀਂ ਨਹੀਂ, ਇੱਦਾਂ ਕੋਈ ਪਰੇਸ਼ਾਨੀ ਨਹੀਂ।
ਕੋਈ ਇੱਦਾਂ ਪੈਨਿਕ ਹੋਣ ਦੀ ਡਰ?
ਨਹੀਂ ਨਹੀਂ, ਕੋਈ ਪੈਨਿਕ ਹੋਣ ਦੀ ਨਹੀਂ, ਇੱਦਾਂ ਕੁਛ ਨਹੀਂ।
ਕੋਈ ਮਾਹੌਲ ਤਾਂ ਨਹੀਂ ਇੱਦਾਂ ਦਾ ਪੈਨਿਕ ਕਰ ਰਿਹਾ ਕੋਈ ਰੇਟ?
ਨਹੀਂ ਨਹੀਂ।
ਕੋਈ ਰਾਸ਼ਨ ਵਗੈਰਾ ਸਹੀ ਮਿਲ ਰਿਹਾ ਸਭ ਕੁਝ?
ਸਹੀ ਮਿਲ ਰਿਹਾ, ਸਭ ਕੁਛ ਸਹੀ ਮਿਲ ਰਿਹਾ।
ਆਲ ਡੇਲੀ ਰੂਟੀਨ?
ਹਾਂਜੀ ਹਾਂਜੀ, ਬਿਲਕੁਲ, ਸਾਰਾ ਮਾਰਕੀਟ ਘੁੰਮ ਕੇ ਆਏ, ਕੋਈ ਪ੍ਰੋਬਲਮ ਨਹੀਂ ਇੱਦਾਂ ਦੀ।
ਕੋਈ ਪ੍ਰੋਬਲਮ ਨਹੀਂ, ਸਭ ਕੁਝ ਮਿਲ ਰਿਹਾ?
ਸਾਰਾ ਬਾਜ਼ਾਰ, ਹਾਂਜੀ ਹਾਂਜੀ।
ਠੀਕ ਹੈ, ਇੱਕ ਮਿੰਟ, ਇੱਕ ਮਿੰਟ।
ਇੰਨਾ ਇਕੱਠਾ ਨਹੀਂ, ਅਸੀਂ ਇੰਨਾ ਇਕੱਠਾ ਲੀਨਾ।
ਕੀ ਨਾਮ ਆਂਟੀ ਤੁਹਾਡਾ? ਅਸੀਂ ਕਿੱਥੇ ਮੌਜੂਦ ਆ?
ਇਹ ਆਪਣਾ ਸਾਬਣ ਬਾਜ਼ਾਰ ਦੇ ਵਿੱਚ।
ਸਾਬਣ।
ਹਾਂਜੀ।
ਆਂਟੀ, ਅ, ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਅ, ਰਾਸ਼ਨ ਵਗੈਰਾ ਜਲਦੀ ਇਕੱਠਾ ਕਰ ਲਓ, ਕਿ ਇੱਦਾਂ ਜੰਗ ਦਾ ਮਾਹੌਲ ਹੈ ਤੇ ਕੱਲ ਨੂੰ ਰਾਸ਼ਨ ਨਹੀਂ ਮਿਲੇਗਾ ਇੱਦਾਂ ਦਾ।
ਨਹੀਂ ਸਰ, ਇਹ ਤਾਂ ਕੋਈ ਚੱਕਰ ਨਹੀਂ ਹੈ ਇਸ ਤਰ੍ਹਾਂ ਦਾ ਵੀ। ਅਸੀਂ ਵੀ ਦੇਖੋ ਥੋੜਾ ਥੋੜਾ ਹੀ ਲੈਣ ਆ ਰਹੇ ਹਾਂ, ਕੋਈ ਇੰਨਾ ਤਾਂ ਅਸੀਂ ਵੀ ਜ਼ਿਆਦਾ ਨਹੀਂ ਲੈਣ ਆ ਰਹੇ, ਨੋਰਮਲ ਹੀ ਰੱਖਿਆ ਹੋਇਆ ਵਾ।
ਹਾਂ ਹੂੰ
ਇਹ ਤਾਂ ਲੋਕਾਂ ਦੀ ਆਪਣੀ ਹੌਬੀ ਹੈਗੀ ਜਿਹੜਾ ਕੋਈ ਇਸ ਤਰ੍ਹਾਂ ਲੈ ਰਿਹਾ ਰਾਸ਼ਨ।
ਅੱਛਾ, ਕੋਈ ਇੱਦਾਂ ਦਾ ਮਾਹੌਲ ਤਾਂ ਨਹੀਂ ਹੋ ਰਿਹਾ ਕਿ ਅ, ਅ, ਜਿੰਨਾ ਰਾਸ਼ਨ ਲੋਕੀ ਜ਼ਿਆਦਾ ਇਕੱਠਾ ਕਰ ਰਹੇ ਨੇ ਕਾਫੀ?
ਹਾਂਜੀ। ਹਾਂਜੀ, ਨਹੀਂ ਨਹੀਂ ਸਰ, ਇੱਦਾਂ ਦਾ ਫਿਲਹਾਲ ਤਾਂ ਹਾਲੇ ਕੋਈ ਮੌਸਮ ਨਹੀਂ ਹੈ।
ਤੁਸੀਂ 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 ਰਾਸ਼ਨ ਲੈਣ ਆਏ ਹੋ, ਕਿੰਨਾ ਕੁ ਲੈਣ ਆਏ ਹੋ ਰਾਸ਼ਨ?
ਹਾਂਜੀ ਹਾਂਜੀ। ਨਹੀਂ ਦੇਖੋ, ਮੈਂ ਤਾਂ ਜ਼ਿਆਦਾ ਤਾਂ ਲੈਣ ਆਈ ਨਹੀਂ ਜੀ, ਮੈਂ ਤਾਂ ਸਫਾਈ ਅੱਧਾ ਕਿੱਲੋ ਇੰਨਾ ਹੀ ਲੈਣ ਆਈ ਹਾਂ। ਦੇਖੋ, ਮੈਂ ਤਾਂ ਕੋਈ ਜ਼ਿਆਦਾ ਲੈਣ ਵੀ ਨਹੀਂ ਆਈ।
ਹੂੰ ਮਤਲਬ ਕਿ ਡੇਲੀ ਰੂਟੀਨ ਵਾਂਗੂ ਜਿਵੇਂ ਚੱਲਦਾ ਉਵੇਂ ਚੱਲਦਾ ਪਿਆ,
ਹਾਂਜੀ ਹਾਂਜੀ, ਜਿਸ ਦਾ ਉੱਦਾਂ ਚੱਲ ਰਿਹਾ, ਅਸੀਂ ਉੱਦਾਂ ਹੀ ਚਲਾ ਰਹੇ ਹਾਂ ਜੀ।
ਉਹਦੇ ਚੱਲਦਾ ਪਿਆ। ਠੀਕ ਹੈ ਜੀ।
ਹਾਂਜੀ, ਉੱਦਾਂ ਹੀ ਚੱਲ।
ਕਰਿਆਨੇ ਵਾਲੇ ਨਾਲ, ਮਾਲਕਾਂ ਦੇ ਨਾਲ ਗੱਲਬਾਤ ਕੀਤੀ, ਇੱਥੇ ਜਿਹੜੇ ਉੱਥੇ ਗਾਹਕ ਆਏ ਨੇ ਅ, ਰਾਸ਼ਨ ਪਾਣੀ ਲੈਣ ਆਪਣਾ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਪਰ ਉਹਨਾਂ ਕਰਿਆਨੇਦਾਰ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਗਾਹਕ, ਕੁਝ ਕੁਝ ਗਾਹਕ ਜਿਹੜੇ ਕੀ ਹੈ ਵੱਧ ਸਮਾਨ ਲੈਣ ਦੇ ਹੋਏ ਨਜ਼ਰ ਆਏ ਨੇ, ਤੇ ਜਿਹੜੇ ਇੱਥੇ ਅ, ਮੌਜੂਦਾ ਜਿਹੜੇ ਅ, ਲੈਣ ਆਏ ਕਸਟਮਰ ਆਪਣਾ ਰਾਸ਼ਨ ਘਰ ਦੇ ਲਈ, ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕੋਈ ਡਰ ਦਾ ਮਾਹੌਲ ਪੈਦਾ ਨਾ ਕਰੋ, ਕੋਈ ਇਹੋ ਜਿਹਾ ਮਾਹੌਲ ਪੈਦਾ ਨਾ ਕਰੋ, ਕਿਉਂਕਿ ਰੋਜ਼ ਅਕਸਰ ਹੀ ਇਹੋ ਜਿਹੇ ਅ, ਮਿਲਦੀ ਅ, ਲਗਾਤਾਰ ਮਿਲਦਾ ਜਾਂਦਾ ਪਿਆ ਵਾ, ਰਾਸ਼ਨ ਮਿਲਦਾ ਜਾ ਡੇਲੀ ਰੂਟੀਨ ਦੇ ਬੇਸ ਦੇ ਵਿੱਚ ਰਾਸ਼ਨ ਮਿਲਦਾ ਹੋਇਆ ਪਿਆ- ਨਜ਼ਰ ਆ ਰਿਹਾ ਵਾ, ਤੇ ਇਹੋ ਜਿਹਾ ਪੈਨਿਕ ਮਾਹੌਲ ਇਕੱਠਾ ਅ, ਕੀਤਾ ਨਾ ਜਾਵੇ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।